ਕਾਲ ਦੇ ਮੱਛਰ ਚ ਦੋ ਰਾਤਾਂ ਹੋ ਗਿਆ ਤੇ ਮਾਂ ਦਾ ਬੁਰਾ ਹਾਲਾ ਵਿਚਾਰੀ ਦਾ ਰੋ ਰੋ ਕੇ ਪਾਣੀ ਨਹੀਂ ਪੀਤਾ ਹੁਣ ਕੱਲ ਦਾ ਬਲਾਲੇ ਸਾਨੂੰ ਜਾਨਣਾ ਪਿਆਰੀਆਂ ਜਦੋਂ ਸਾਡੇ ਕੋਲ ਲੋਕ ਬਹੁਤ ਕੁਝ ਕਹਿ ਜਾਂਦੇ ਆ ਮੁੜ ਕੇ ਸਾਡੀ ਧੀ ਵੀ ਨਹੀਂ ਮਾਰਦੇ ਵਾਕੇ ਹੁਣ ਪਾਵਾ ਲੀਟਰ ਬਹੁਤ ਵੱਡੇ ਵੱਡੇ ਲੀਟਰ ਆਉਂਦੇ ਇੱਥੇ ਇੱਥੇ ਮੁੜ ਕੇ ਸਾਨੂੰ ਕੋਈ ਕਹਿ ਜਾਂਦੇ ਮੁੜ ਕੇ ਕੋਈ ਪੁੱਛਦਾ ਹੀ ਨਹੀਂ ਹੁਣ ਸਾਡੇ ਪੈਂਟ ਪਤਾ ਕਿੰਨੀਆਂ ਮੌਤਾ ਹੋਣਾ ਇੱਥੇ ਇਹਦਾ ਮਾਰ ਕੇ ਤੋੜ ਦਿੰਦਾ ਹੁਣ ਲੈ ਕੁੱਤੇ ਬਣਾ ਖੰਦੇ ਇਹਨਾਂ ਨੇ ਨਾ ਨਾ ਮੈਂ ਇੱਕ ਮਿੰਟ ਗਾਇਆ ਭਾਈ ਇਹ ਆ ਜਾ 스피커 ਦੇ ਘੇ ਆ ਇਹ ਕਦੋਂ ਆਇਆ ਯਾਰ ਇਹ ਨਾ ਮਿਠਿਆ ਆ ਯਾਰ ਮੈਂ ਤੁਹਾਨੂੰ ਗੱਲ ਦੱਸਦੀ ਆ ਆ ਜਾ ਕੋਈ ਧੀ ਨਹੀਂ ਚੌੜੀ ਹੋਵੇ ਐਵੇਂ ਨਹੀਂ ਕਹੀਦਾ ਹੁੰਦਾ ਮੈਂ ਐਵੇਂ ਕਹਿੰਦਾ ਤੇਰੇ ਵਰਗੀ ਮਾਇਆ ਨਹੀਂ ਨਹੀਂ ਐ ਨਹੀਂ ਕਹੀਦਾ ਹੁੰਦਾ ਬਹੁਤ ਬੜਾ ਹੈਗਾ ਐ ਨਹੀਂ ਕਹੀਦਾ ਹੁੰਦਾ ਗੱਲ ਦੱਸ ਗੱਲ ਦੱਸ ਐ ਨਹੀਂ ਕਹੀਦਾ ਹੁੰਦਾ ਇਹ ਰੋਡ ਨਹੀਂ ਚੌੜੀ ਹੋਣੀਗੀ ਇਹ ਸੋਥੋ ਚੱਕ ਫਲੇ ਸਿੰਘ ਆ ਕਿੰਨਾ ਬੁਰਾ ਹਾਲਾ ਮੇਰੇ ਨਾਨਕੇ ਹੈਗੇ ਉਹ ਚੀਜ਼ ਤਾਂ ਲੋੜ ਨਹੀਂ ਹੋਈ ਤਾਂ ਇੱਥੇ ਰੋਡ ਕਮੇਟੀ ਚੌੜੀ ਕਰਾ ਦੇਉਗੇ ਕੋਈ ਪ੍ਰੋਬਲਮ ਤਾਂ ਪਤਾ ਉਥੋਂ ਦਾ ਮੈਨੂੰ ਪਤਾ ਮੈਨੂੰ ਇੰਚ-ਇੰਚੀ ਦਾ ਪਤਾ ਪਰ ਮੈਂ ਨਹੀਂ ਦੱਸ ਸਕਦਾਗਾ ਨਹੀਂ ਨਹੀਂ ਦੱਸੋ ਫਿਰ ਪਰ ਗੱਲ ਛੇੜੀ ਹੈ ਤਾਂ ਦੱਸੋ ਨਹੀਂ ਦੱਸ ਸਕਦਾ ਮੈਂ ਕਿਉਂ ਨਹੀਂ ਦੱਸ ਸਕਦਾ ਨਹੀਂ ਨਹੀਂ ਗੱਲ ਮੁੱਕ ਗਈ ਮੇਰਾ ਨਹੀਂ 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 ਮੇਰੇ ਮੇਰੇ ਨਾਨਕੇ ਆ ਬਾਈ ਜੀ ਉਹ ਚੀਜ਼ ਪਰ ਮੇਰੀ ਗੱਲ ਸੁਣੋ ਤੁਸੀਂ ਕਹਿੰਦੇ ਹੋ ਮੈਂ ਬਾਈ ਜੀ ਸੇਮ ਆ ਤਾਂ ਕੀ ਰੱਖੋ ਬੰਦੇ ਦੇ ਅਧਿਕਾਰੀ ਔਰ ਮੁੱਖ ਮੰਤਰੀ ਤੱਕ ਦੇ ਲੈਵਲ ਦਾ ਕੰਮ ਆ ਨੌਕਰੀ ਬੰਦੇ ਨੂੰ ਐਦਾਂ ਨਹੀਂ ਮਿਲ ਜਾਂਦੀ ਕਿਸੇ ਨੂੰ ਜੀ ਇਹ ਕਰਕੇ ਤੁਸੀਂ ਇਹਨੂੰ ਮੁੱਖ ਮੰਤਰੀ ਸਾਹਿਬ ਤੱਕ ਥੋੜਾ ਐਮਐਲਏ ਸਾਹਿਬ ਨਾਲ ਜਾਂ ਜਿਹੜਾ ਸੰਬੰਧਿਤ ਵਿਭਾਗਾਂ ਦਾ ਨੌਕਰੀ ਦਾ ਉਹਨਾਂ ਨਾਲ ਕਲੀਅਰ ਕਰਕੇ ਜਿਹੜਾ ਛੜਕ ਨੂੰ ਵੱਡਾ ਕਰਨ ਦਾ ਸਾਰਾ ਕੁਝ ਕਲੀਅਰ ਕਰਕੇ ਸਾਨੂੰ ਉਹਦਾ ਥੋੜਾ ਬਹੁਤ ਲਿਖਤੀ ਤੌਰ ਦੇ ਉੱਤੇ ਪ੍ਰੋਫਾ ਸਾਨੂੰ ਚਾਹੀਦਾ ਹੈ ਅਸੀਂ ਉਦੋਂ ਹੀ ਨਾਲ ਦੇ ਨਾਲ ਉੱਠ ਖੜਾਂਗੇ 5 ਮਿੰਟ ਵਿੱਚ ਲੋਨ ਇੱਕ ਗੱਡੀ ਦੇ ਡਾਕੂਮੈਂਟ ਦੇ ਚੈੱਕ ਕਰ ਲਓ ਉਹ ਦਾ ਡਾਕੂ ਮੈਂ ਫੇਰ ਦੁਬਾਰੇ ਦੁਬਾਰੇ ਐਸੀ ਗੱਲ ਤੇ ਕਲੀਅਰ ਕਰਨਾ ਚਾਹੁੰਦਾ ਪਹਿਲਾ ਹੱਲ ਹੈ ਹੰਪ ਲੱਗਣੇ ਸ਼ੁਰੂ ਹੋ ਜਾਣਗੇ ਜੀ ਦੂਜਾ ਇਹਨਾਂ ਦੇ ਪਰਮਿਟ ਚੈੱਕ ਹੋ ਜਾਣਗੇ ਇਹਨਾਂ ਨੂੰ ਬੁਲਾ ਕੇ ਤਾੜ ਵੀ ਦੇਵਾਂਗੇ ਕਿ ਜਿਹੜੇ ਤੁਹਾਡੀ ਟਾਈਮਿੰਗ ਹੈ ਟਾਈਮਿੰਗ ਵੀ ਸੈੱਟ ਕਰਾ ਦਾਂਗੇ ਇੱਥੇ ਖੜਨ ਲਾਉਣੀਆਂ ਖੜਨ ਲਾ ਦਾਂਗੇ ਇਹ ਮੇਰੇ ਹੱਥ 'ਚ ਹੈ ਇਹ ਮੇਰੇ ਹੱਥ ਇੱਕ ਮਿੰਟ ਸਰ ਮੇਰੇ ਇਹ ਮੇਰੇ ਹੱਥ 'ਚ ਹੈ ਇਹਨਾਂ ਮੈਂ ਕਰ ਸਕਦਾ ਦੂਜੀ ਗੱਲ ਮੈਂ ਤੁਹਾਡੀ ਆਵਾਜ਼ ਦੂਜੀ ਵਾਰ ਗੱਲ ਮੈਂ ਆਪਦੀ ਆਵਾਜ਼ ਤੁਹਾਡੇ ਲਈ ਚੱਕਣੀ ਹੈ ਮੈਂ ਫੇਰ ਬਾਰੀ ਬਾਰੀ ਕਹਿਣਾ ਨਾ ਤਾਂ ਮੈਨੂੰ ਗੱਲਾਂ ਪਹਿਲਾਂ ਕਰਨੀਆਂ ਆਈਆਂ ਨਾ ਅੱਜ ਮੈਂ ਵੀ ਤੁਹਾਡੇ ਵਰਗੀਆਂ ਮੈਂ ਵੀ ਇਮੋਸ਼ਨਲ ਬੰਦਾ ਤੁਸੀਂ ਕਹਿੰਦੇ ਹੋ ਦੁੱਖ ਆ ਸਾਨੂੰ ਵੀ ਦੁੱਖ ਆ ਕਿਉਂਕਿ ਮੈਂ ਤਾਂ ਆਪ ਗੱਲ ਕਰੀ ਜਾਂਦਾ ਕਿ ਜਿਹੜੇ ਦਾ ਜਿਹਦੀ ਦਾ ਮੌਤ ਆਪਾਂ ਨੂੰ ਪਤਾ ਲੱਗਿਆ ਪਰ ਐ ਨਹੀਂ ਪਤਾ ਕਿਹੜਾ ਕੰਮ ਤੋਂ ਵਾਂਝਾ ਹੋ ਗਿਆ ਕਿੰਨੇ ਜਿਹੜੇ ਆ ਮੈਂ ਆਪ ਇਸ ਗੱਲ ਨੂੰ ਬੜੀ ਚੰਗੀ ਤਰ੍ਹਾਂ ਸੰਭਾਲ ਤੁਸੀਂ ਮੇਰੇ ਤੇ ਇੱਕ ਵਾਰੀ ਯਕੀਨ ਕਰੋ ਮੈਂ ਤੁਹਾਨੂੰ ਦੱਸੀ ਹੈ ਨਾ ਕਿ ਮੈਂ ਆਪ ਪੈਰਵਾਈ ਕਰਾਂਗਾ ਮੈਨੂੰ ਪੁੱਛੋ ਮੈਨੂੰ ਜਦੋਂ ਮਰਜੀ ਪੁੱਛ ਲਿਓ ਮੈਂ ਇਸ ਗੱਲ ਦਾ ਤੁਹਾਨੂੰ ਸਾਰੇ ਪਿੰਡ ਨਾਲ ਵਾਅਦਾ ਕਰਕੇ ਜਾਂਦਾ ਕਿ ਮੈਂ ਆਪ ਪੈਰਵਾਈ ਕਰੂੰਗਾ ਤੁਸੀਂ ਭੁੱਲੋਗੇ ਤਾਂ ਮੈਂ ਤੁਹਾਨੂੰ ਯਾਦ ਕਰਾਇਆ ਕਰੂੰਗਾ ਕਿ ਆਹ ਕੰਮ ਇੱਥੇ ਪਹੁੰਚ ਕੇ ਆਇੱਥੇ ਪਹੁੰਚ ਕੇ ਕਰਾ ਲੂ ਨਹੀਂ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਉਹ ਤਾਂ ਠੀਕ ਹੈ ਜੀ ਇਹ ਕਾਫੀ ਮੰਨ ਲਓ ਜਿਹੜੀ ਬਾਤ ਆਹ ਹੈ ਇਹਦਾ ਅੱਜ ਹੱਲ ਜਿੰਨਾ ਚਿਰ ਆਹ ਰੋਡ ਨਹੀਂ ਬਣਾਉਣਾ ਜੇ ਮੌਤ ਦਾ ਸਾਡਾ ਤਾਂ ਕੈਨ ਨਹੀਂ ਪਤਾ ਕੱਲ ਨੂੰ ਫੇਰ ਮਰ ਜਾਣੀ ਸੀ ਇਹ ਕਹੇ ਕਿ ਬੱਸਾਂ ਸ਼ਾਇਦ ਜਾਦੇ ਤੇ ਇਹਨਾਂ ਦੀ ਟਾਈਮਿੰਗ ਦਾ ਕਰਕੇ ਇਹ ਤੇਜ਼ ਜਾਂਦੀਆਂ ਆਪਾਂ ਉਹਦਾ ਅੱਜ ਹੱਲ ਕਰ ਸਕਦੇ ਉਹਨਾਂ ਦੇ ਰੂਟ ਤੁਸੀਂ ਜਿੰਨੇ ਸਟਾਪ ਆ ਇਹਨਾਂ ਦੇ ਰੂਟ ਦੇ ਨੰਬਰ ਦੇ ਹਿਸਾਬ ਨਾਲ ਰੂਟਾਂ ਦੀ ਉੱਤੇ ਪੁੱਛੋ ਉਹਦੀ ਨਾਲ ਹੀ ਹੱਲ ਹੋ ਜਾਣਾ ਉਹ ਇਹਨਾਂ ਨੂੰ ਲਾਓ ਸਟਾਪਾਂ ਦੇ ਉੱਤੇ ਅਸੀਂ ਉਹ ਚੈੱਕ ਕਰੀਏ ਜੇ ਕੋਈ ਬਨਾ ਰੂਟ ਕੋਈ ਦੱਸੀਏ ਪ੍ਰਸ਼ਾਸਨ ਨੂੰ ਆਪਾਂ ਕਿਉਂਕਿ ਇੱਕ ਦੂਜੇ ਨਾਲ ਕਿਹੜਾ ਜੇਦਣ ਆਏ ਆ ਜੀ ਅਸੀਂ ਵੀ ਤੁਹਾਡੀ ਮਦਦ ਲਈ ਆਏ ਆ ਤੁਸੀਂ ਵੀ ਸਾਡੇ ਨਾਲ ਖੜੇ ਹੋ ਅਸੀਂ ਵੀ ਤੁਹਾਡੇ ਨਾਲ ਖੜੇ ਆ ਸਾਡੇ ਤੇ ਸਾਡੀ ਮਾੜੀ ਗੱਲ ਹੋ ਗਈ ਜੇ ਅਸੀਂ ਇੱਥੇ ਗੱਲਾਂ ਕਰਕੇ ਚੱਲ ਜਾਗੇ ਤੇ ਮੁੜ ਕੇ ਫਿਰ ਵੀ ਆਨਲਾਈਨ ਚੈੱਕ ਕਰਿਆ ਸੀ ਜੀ ਤਾਂ ਨੰਬਰ ਕਰਕੇ ਠੀਕ ਹੈ ਜੀ ਕਿ ਇੱਕ ਸਾਲ ਦਾ ਬੀਮਾ ਕੁਝ ਨਹੀਂ ਇਹਦਾ ਜਾਦੀ ਚੱਲ ਰਹੀ ਹੈ ਗੱਡੀ ਜਿਹੜੀ ਆ ਖੜੀ ਹੈ ਇੱਕ ਬਾਕੀ ਇਹਨਾਂ ਦਾ ਜ਼ਿਆਦਾ ਸਹਿਂਦਾ ਗੱਲ ਉਹ ਆਖਰਾ ਰਹੇ ਤੁਸੀਂ ਸਪੀਡ ਕਰੋ ਇਹਨਾਂ ਬੱਸਾਂ ਦੇ ਮਾਲਕ ਦੀ ਗੱਲ ਹੋਈ ਹੈ ਚਾਚੇ ਜੀ ਨਾਲ ਉਹਨਾਂ ਨੂੰ ਆਏ ਪੁੱਛੋ ਗੱਲ ਫੋਨ ਤੇ ਕੀ ਵੈਡਿੰਗ ਬੋਲਿਓ ਬੰਦੇ ਨੇ ਕੀ ਬੋਲੇ ਕੋਈ ਨਹੀਂ ਬੰਦੇ ਦੀ ਕੀ ਵੇਲ ਜੂ ਪਾਈ ਉਹ ਬੰਦੇ ਦਾ ਆਂਦੇ ਸੀ 4 ਲੱਖ ਰੁਪਏ ਸੀ ਦੇਵਾਂਗੇ ਜਦੋਂ ਗੱਲਬਾਤ ਹੋਈ ਢੈਂਪੀ ਨਾਲ ਗੱਲ ਹੋ ਰਹੀ ਜੀ ਮੇਰੀ ਠੀਕ ਹੈ ਨਾ ਸਾਰਾ ਨਗਰ ਬੈਠਾ ਮੈਂ ਇਹਨਾਂ ਨੂੰ ਵੀ ਕਹੀ ਸੀ ਆ ਕੇ ਗੱਲ ਹਾਂ ਉਹ ਆਂਦੇ ਵੀ ਅਸੀਂ 4 ਲੱਖ ਰੁਪਏ ਮੱਲਾ ਵੀ ਦੇ ਦੇਣ ਤੇ ਅਨਸੋਰਸ ਲੈ ਦੋ ਤੇ ਅਨਸੋਰਸ ਅਸੀਂ ਮੁੰਡੇ ਨੂੰ ਦਵਾ ਦੇਵਾਂਗੇ ਠੀਕ ਹੈ ਅੱਛਾ ਕਹਿੰਦਾ ਵੀ ਤੁਸੀਂ ਉਹ ਉਹ ਵੀ ਤੁਸੀਂ ਰੱਖ ਲਿਓ 4 ਲੱਖ ਵੀ ਉਹ ਛੱਡਿਆ ਵੀ 20 ਲੱਖ ਰੁਪਈਆ ਤੁਸੀਂ ਸਾਰੇ ਨਗਰ ਨੇ ਗੱਲ ਕਰ ਲਈ ਸੀ ਵੀ 20 ਲੱਖ ਰੁਪਈਆ ਦੇ ਦੇਣਾ ਅਸੀਂ ਉਸ ਚੀਜ਼ ਤੇ ਸਹਿਮਤ ਆ ਤੇ ਰੋਡ ਚੌੜਾ ਉਹ ਬਿਹਾਰ ਰੋਡ ਚੌੜਾ ਚਲੋ ਦਾ ਪ੍ਰਸ਼ਾਸਨ ਨੂੰ ਕਹਿਣਾ ਆਪਾਂ ਉਹਾਂ ਦੇ ਵੀ 20 ਲੱਖ ਅਸੀਂ ਇਸ ਤਰ੍ਹਾਂ ਮੱਲਾ ਵੀ ਦੇਣ ਲੱਗੇ ਤਾਂ ਫਿਰ ਇਹ ਸਿਸਟਮ ਕਿਵੇਂ ਚੱਲੂਗਾ ਸਾਡਾ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਉਹਨਾਂ ਨੇ ਫਿਰ ਅਸੀਂ ਉਹ ਤਾਂ 4 ਲੱਖ ਤੋਂ ਜ਼ਿਆਦਾ ਵੀ ਥੋੜੀ 4 4 ਉਹਨਾਂ ਦੇ ਪ੍ਰੈਸ਼ਰ ਤਾਂ ਸਕੇ ਹੋਰ ਦੇਖੋ ਗੱਲ ਕਰ ਸਕਦੇ ਹਾਂ ਤੁਸੀਂ ਵੀ ਮੁਲਾਜ਼ਮ ਆ ਅਸੀਂ ਵੀ ਮੁਲਾਜ਼ਮ ਆ ਤਾਂ ਕੀ ਗੱਲ ਆ ਵੀਰ ਜੀ 4 ਲੱਖ ਰੁਪਇਆ ਲੈ ਕੇ ਰਾਜੀਨਾਮਾ ਹੁੰਦਾ ਤਾ ਉਦੋਂ ਬਾਅਦ ਆਪਾਂ ਉਹਨਾਂ ਦਾ ਕੇਸ ਨਹੀਂ ਕਰ ਸਕਦਾ ਉਹ ਤਾਂ ਰਾਜੀਨਾਮਾ ਹੋ ਗਿਆ ਬਸ ਨਹੀਂ ਜੀ ਤਾਂ ਹੋ ਗਿਆ ਯਾਰ ਮਰਚਾਦਰਜ ਹੋ ਗਿਆ ਉਦੋਂ ਬਾਅਦ ਰਾਜੀਨਾਮਾ ਰਾਜੀਨਾਮਾ ਵੀ ਨਹੀਂ ਜੀ ਨਹੀਂ ਰਾਜੀਨਾਮਾ ਕੋਈ ਕੰਪਲੇਨਟ ਵਾਲਾ ਜਲਦੂਗਾ ਤਾਂ ਰਾਜੀਨਾਮਾ ਕੋਰਟ ਜੇ ਕੋਰਟ ਤੇ ਰਾਜੀਨਾਮਾ ਲਾਤਾ ਜੀ ਉਹਨਾਂ ਨੇ ਤੇ ਆਪਾਂ ਉਹਦਾ ਰਾਜੀਨਾਮਾ ਲਿਖਣੇ ਵੀ ਆਪਾਂ ਨੇ ਹਾਂ ਜੇ ਆਰਜੀ ਤੌਰ ਤੇ ਆਪਣੀ ਮਦਦ ਕਰਨਾ ਚਾਹੁੰਦੇ ਆ ਉਹ ਕਰ ਸਕਦੇ ਜਿਨ੍ਹਾਂ ਦੇ ਕਰਕੇ ਤੁਸੀਂ ਬੈਠੇ ਹੋ ਰਾਜੀਨਾਮਾ ਉਹਨਾਂ ਨਾਲ ਹੀ ਹੋਏਗਾ ਹਾਂ ਉਹਨਾਂ ਨਾਲ ਉਹ ਜਿਨ੍ਹਾਂ ਦੇ ਕਰਕੇ ਤੁਸੀਂ ਬੈਠੇ ਹੋ ਰਾਜੀਨਾ ਨਾਲ ਨਾਲ ਹੀ ਹੋਊਗਾ ਮਤਲਬ ਨਹੀਂ ਆਰਜੀ ਤੌਰ ਤੇ ਆਪਣੀ ਕੱਲੇ ਕਿਵੇਂ ਕਰ ਲੈਣਗੇ ਆਰਜੀ ਤੌਰ ਤੇ ਭਰਾ ਵੀ ਆਪਣੀ ਮਦਦ ਕਰਨੀ ਇਹ ਐਕਸਪ੍ਰੈਸ ਹੈ ਹਾਂ ਇੱਕ ਬਡੇ ਇਹ ਸੁਣੋ ਇਹ ਜੇ ਮੰਨ ਲਓ ਇਹ ਬੱਚਾ ਚਲਿਆ ਗਿਆ ਐਕਸੀਡੈਂਟ ਦੇ ਵਿੱਚ ਹਾਂਜੀ ਇਹ ਸਭ ਤੋਂ ਜ਼ਿਆਦਾ ਇਹਦੀ ਜ਼ਿੰਮੇਦਾਰ ਸਰਕਾਰ ਆ ਮੈਂ ਇਹ ਨਹੀਂ ਕਹਿੰਦਾ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਵੀ ਸਰਕਾਰ ਅੱਜ ਤੋਂ ਪਿੱਛੋਂ ਤੱਕ ਜਿਨ੍ਹਾਂ ਨੂੰ ਟੋਲ ਟੈਕਸ ਰੋਡ ਤੇ ਲੱਗ ਗਿਆ ਟ੍ਰੈਫਿਕ ਵਧ ਗਈ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਇਹ ਰੋਡ ਓਡਾ ਵੱਡਾ ਨਹੀਂ ਹੈ ਜਿੰਨਾ ਇੱਥੇ ਟ੍ਰੈਫਿਕ ਚੱਲ ਰਿਹਾ ਹੈਵੀ ਵੀਕਲ ਅਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਇੱਥੇ ਇਹ ਰੋਡ ਨੂੰ ਵੱਡਾ ਕਰਨਾ ਚਾਹੀਦਾ ਸਾਨੂੰ ਜਿੱਦੇ ਇੱਥੇ ਟ੍ਰੈਫਿਕ ਦੇ ਵੱਡੇ ਵੱਡੇ ਟਰਾਲੇ ਵੱਡੇ ਵੱਡੀਆਂ ਬੱਸਾਂ ਇੰਨਾ ਕੋ ਚੱਲਦਾ ਹੈ ਉਧਰਲਾ ਤਕਰੀਬਨ 50% ਜਿਹਦਾ ਹੈਗਾਗਾ ਵਹੀਕਲ ਹੈ ਉਥਾਰਾ ਇਹ ਇਧਰ ਚੱਲ ਰਿਹਾ ਤਾਂ ਰੋਡ ਦਾ ਅਜੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਇਹਦਾ ਮਤਲਬ ਇਹ ਸਰਕਾਰ ਨੂੰ ਜੇ ਨਹੀਂ ਪਤਾ ਸੀ ਤਾਂ ਕਰਕੇ ਇਹ ਬੰਦੇ ਦੀ ਡਿੱਟ ਕੇ ਦੁਰੀ ਸਰਕਾਰ ਵੱਲੋਂ ਸਾਨੂੰ ਇਸ ਬੱਚੇ ਨੂੰ ਨੌਕਰੀ ਚਾਹੀਦੀ ਹੈ ਸਰ ਮੈਂ ਸਰਕਾਰ ਬਣੋ ਜਾਈ ਦੀ ਆਏ ਖੜੇ ਆਏ ਖੜੇ ਨੁੱਤ ਦੇਖੋ ਮੇਰੀ ਗੱਲ ਸਾਰੇ ਖੜੇ ਨਾ ਮੈਂ ਜਨਾਬ ਆਪਾ ਇਹ ਗੱਲ ਮੈਂ ਕਿੰਨੇ ਵਾਰੀ ਕਹਿ ਦਿੰਨਾ ਮੈਂ ਓਨੇ ਵਾਰੀ ਕਹਿ ਦਨਾ ਕੋਈ ਨਾ ਲੇਕਿਨ ਮੈਂ ਕਹਿ ਕੇ ਜਾਊਂਗਾ ਤੁਸੀਂ ਕੋ 10 ਵਾਰੀ ਮੈਂ 10 ਵਾਰੀ ਕਹਿ ਦਊਂਗਾ ਇਹ ਗੱਲ ਆਪਣੀ ਹੋ ਗਈ ਸਰ ਮੈਂ ਕਿਸੇ ਗੱਲ ਤੋਂ ਤੁਹਾਨੂੰ ਮਨਾ ਕੀਤਾ ਮੈਂ ਤੁਹਾਨੂੰ ਆਪ ਕਹਿਣਾ ਮੇਰਾ ਵੀ ਫਾਇਦਾ ਇਹਦੇ 'ਚ ਸਾਡੇ ਹਲਕੇ ਦੇ ਲੋਕਾਂ ਦਾ ਫਾਇਦਾ ਮੇਰਾ ਵੀ ਫਾਇਦਾ ਇਹਦੇ 'ਚ ਇਹਦੇ 'ਚ ਤਾਂ ਕੋਈ ਹੋਈ ਨਹੀਂ ਮੁਆਵਜ਼ੇ ਦੀ ਗੱਲ ਹੋ ਗਈ ਨੌਕਰੀ ਦੀ ਗੱਲ ਹੋ ਗਈ ਮੈਂ ਤੁਹਾਨੂੰ ਕਹਿ ਦਿੰਦਾ ਛੂਟ ਬੋਲ ਕੇ ਜਮਾ ਨਹੀਂ ਜਾਊਂਗਾ ਮੈਂ ਸਬੰਧ ਅਧਿਕਾਰੀਆਂ ਨਾਲ ਗੱਲ ਕਰਾਂਗੇ ਕੋਈ ਤਰੀਕਾ ਪਾਣ ਦੇ ਕੋਈ ਦਿੱਤਾ ਨਹੀਂ ਕਰਿਆ ਨਹੀਂ ਉਹਨਾਂ ਨੇ ਨਾ ਕੋਈ ਦਿੱਤਾ ਇੱਥੇ ਆ ਕੇ ਮਲਾਜਮ ਉਹ ਮੇਰੇ ਨਾਲ ਸਾਥ ਆ ਪਾਦ ਮਹੀਨੇ ਪਹਿਲਾਂ ਕੋਈ ਵੀ ਸੰਘਰਸ਼ ਹੁੰਦਾ ਜਦੋਂ ਹੁਣ ਸ਼ੁਰੂ ਹੋ ਗਿਆ ਤੇ ਹੁਣ ਸਾਰੀਆਂ ਮਸਲਾਂ ਦੇ ਹੱਲ ਹੁਣ ਹੋ ਜਾਣਗੇ ਬਾਨਾ ਬਣਨਾ ਹੁਣ ਆਟਾ ਸਾਰੂ ਸੱਦੋ ਇੱਥੇ ਆਹ ਗੱਡੀ ਦੇ ਨੰਬਰ ਇੱਥੇ ਚੈੱਕ ਹੋਗੇ ਉਹਨੇ ਕਹਿੰਦੇ ਐਸੇ ਟਾਈਮ ਵੀ ਇਹ ਰੂਟ ਤੇ ਸਹੀ ਆ ਘਰ ਤੱਕ ਲਈ ਆਪ ਜਾ ਕੇ ਅਸੀਂ ਨਹੀਂ ਤੁਸੀਂ ਜਾਓ ਜੀ ਹੱਦ ਕੇ ਅਸੀਂ ਜਨਤਾ ਦੇ ਸਾਹਮਣੇ ਬਚਾਰੀ ਦਾ ਰੋ ਰੋ ਕੇ ਪਾਣੀ ਨਹੀਂ ਪੀਤਾ ਹੁਣ ਗੱਲ ਦਾ ਬੁਲਾ ਲੈਨੇ ਬੁਲਾ ਦੋ ਇੱਥੇ ਜੀ ਤਾਂ ਕੰਮ ਸਹੀ ਨਹੀਂ ਕੋਈ ਨਹੀਂ ਕੋਈ ਨਹੀਂ ਸੱਦੋ ਸਾਤੇ ਪ੍ਰੂਫ ਦਿਓ ਸਾਨੂੰ ਤਾਂ ਸੱਦ ਪ੍ਰੂਫ ਉਹ ਯਾਰ ਮੰਨ ਲਓ ਜੇ ਕੱਲੀਆਂ ਬੱਸਾਂ ਦਾ ਜਿਹੜੀਆਂ ਨਜਾਇਜ਼ ਇਹਨਾਂ ਦਾ ਇਹਨਾਂ ਦੇ ਚਲਾਣ ਮੋਟੇ ਹੋਣੇ ਚਾਹੀਦੇ ਤੇ ਮੈਂ ਨਾ ਮੋਟਰਸਾਈਕਲ ਦਾ ਚਲਾਣ ਹੀ ਨਾ ਘਟਣਾ ਪਵੇ ਇਹਨਾਂ ਪੈਸਾ ਸਖਾ ਜਾਂਦੇ ਸਾਡੇ ਜਾਵੜੇ ਪਤਾ ਨਹੀਂ ਕਿੰਨੀਆਂ ਨਜਾਇਜ਼ ਬੱਥਾਂ ਤੇ ਬੈਠੀ ਟੁਰੀਆਂ ਫਿਰਦੀਆਂਗਾ ਬਿਨਾ ਡੇਟਾ ਤੋਂ ਬਿਨਾ ਇੰਸ਼ੋਰੈਂਸ ਤੋਂ ਬਿਨਾਂ ਟੁਰੀਆਂ ਫਿਰਦੀਆਂ ਇਹਦਾ ਮਤਲਬ ਜਿਹੜਾ ਬੰਦਾ ਪਾਵਰ 'ਚ ਹੈ ਜਿਹੜਾ ਬੰਦਾ ਪੈਸੇ 'ਚ ਹੈ ਅੱਜ ਅਸੀਂ ਆ ਪਾਵਰ 'ਚ ਬੈਠੇ ਆ ਇੱਥੇ ਇਕੱਠੇ ਹੋ ਕੇ ਕੱਲੇ ਬੰਦੇ ਨੇ ਤਾਂ ਕੁਝ ਨਹੀਂ ਵੱਟੀਦਾ ਇੱਥੇ ਯਾਰਾਂ ਅਧਿਆ ਆ ਕੇ ਦੋ ਚਾਰ ਪਿੰਡ ਇਕੱਠੇ ਹੋ ਕੇ ਬਹਿ ਗਏ ਤਾਂ ਸਾਰਾ ਸਾਰਾ ਪ੍ਰਦਰਸ਼ਨ ਸਾਡੇ ਆ ਗਿਆ ਜੇ ਬਾਈ ਜਾਂ ਤਾਂ ਮੈਂ ਕੱਲਾ ਆ ਕੇ ਇੱਥੇ ਰੋਡ ਤੇ ਬਹਿ ਜਾ ਤਾਂ ਮੇਰੇ ਮਾਰ ਮਾਰ ਖੇਤਰ ਪੁਲਿਸ ਵਾਲਿਆਂ ਨੇ ਮਿੰਟ ਚ ਲੈ ਜਾਣਾ ਚਾਕੇ ਗੱਲ ਤਾਂ ਇਹ ਆ ਵੀ ਪਾਵਰ ਹੈ ਤਾਂ ਇਹਨਾਂ ਬਸਾਲਿਆਂ ਕੋਲ ਜਾਂ ਇਹਨਾਂ ਕੋਲ ਲਗਾਤਾਰ ਪਾਵਰ ਆ ਉਸ ਕਰਕੇ ਇਹ ਬੇਪਰਵਾਹ ਵੀ ਕੋਈ ਨਹੀਂ ਬੰਦਾ ਮਰ ਗਿਆ ਇੱਕ ਅੱਧਾ ਕੋਈ ਗੱਲ ਨਹੀਂ ਹੋ ਜੂਗਾ ਇਹ ਇੱਕ ਨਾਰਮਲ ਕੇਸ ਹੈ ਨਾ ਕੋਈ ਵੱਡਾ ਕੇਸ ਨਹੀਂ ਹੋਇਆ ਇਹਨਾਂ ਦਾ ਚਲੋ ਜੀ ਤੁਸੀਂ ਹੁਣ ਐ ਕਰੋ ਹੁਣ ਤੁਸੀਂ ਇਹ ਸੱਦ ਲਓ ਜਿਹੜਾ ਸੱਦਣਾ ਹੈ ਉਸ ਤੋਂ ਬਾਅਦ ਇੱਕ ਮਿੰਟ ਹੁਣ ਤੁਸੀਂ ਉਹ ਜਿਹੜਾ ਸਬੰਧਤ ਅਧਿਕਾਰੀ ਹੈਗੇ ਨੌਕਰੀ ਵਾਲੇ ਉਹਨਾਂ ਦਾ ਜਾਂ ਪ੍ਰਪੋਜ਼ਲ ਜਾਂ ਇਹ ਸਾਨੂੰ ਛੋਟਾ ਬੋਟ ਜਿਹੜੇ ਜਿਹੜੇ ਵਿਭਾਗ ਸਬੰਧਤ ਹੈ ਮਾੜਾ ਮੋਟਾ ਕੋਈ ਲਿਖਤੀ ਪ੍ਰੋਸਾ ਕਿਸੇ ਪਾਸੋਂ ਸਾਰੀਆਂ ਜਿਹੜੀਆਂ ਸਾਡੀਆਂ ਦੋ ਡਿਮਾਂਡਾਂ ਮੇਨ ਆ ਉਹਨਾਂ ਦੇ ਉੱਤੇ ਤੁਸੀਂ ਲਿਖਤੀ ਪ੍ਰੋਸਾ ਕਿਵੇਂ ਦੇ ਸਕਦੇ ਹੋ ਦਿਓ ਕਿਹਨੂੰ ਦੇਈਏ ਹੈ ਇਹਨੂੰ ਦੇਈਏ ਉਹ ਜਿਹੜੀ ਕਮੇਟੀ ਬਣੀ ਹੈ ਤੇ ਕਮੇਟੀ ਨੂੰ ਦੇਈਏ ਕਿਹਦੇ ਵੱਲੋਂ ਲਿਖਤੀ ਸਰਕਾਰ ਵੱਲੋਂ ਲਿਖ ਕੇ ਦੇ ਦਿਓ ਜਾਂ ਮਹਿਕਮਿਆਂ ਵੱਲੋਂ ਲਿਖ ਕੇ ਜਿਵੇਂ ਕੰਮ ਹੁੰਦਾ ਹੁੰਦਾ ਨਾ ਆਪਾਂ ਮੈਂ ਤੁਹਾਡੇ ਵੱਲੋਂ ਮੰਗ ਪੱਤਰ ਦੇਵਾਂਗਾ ਪਿੰਡ ਤੋਂ ਮੰਗ ਪੱਤਰ ਲਵਾਂਗਾ ਆਹ ਕੰਮ ਕਰੂਗਾ ਆਹ ਅਰਜੀ ਇੱਥੇ ਪਹੁੰਚ ਗਈ ਉਸ ਤੋਂ ਬਾਅਦ ਮੈਂ ਆਪ ਉਹ ਕਰਾਂਗਾ ਸਬੰਧਤ ਅਧਿਕਾਰੀ ਪਰਸਨਲੀ ਲਿਖ ਕੇ ਜਾਵੜੂਗਾ ਉਹਦਾ ਕੀ ਹੱਲ ਹੋਊਗਾ ਜੀ ਇਹ ਐਂ ਮਸਲੇ ਨਹੀਂ ਹੱਲ ਹੁੰਦੇ ਹੁੰਦੇ ਜਨਾਬ ਨਹੀਂ ਪਰੇ ਫਸਲਾ ਇਹ ਇਹ ਉਹ ਕਾਈ ਕਰਾ ਕੇ ਉਠਾਂਗੇ ਅਸੀਂ ਇਹ ਐਂ ਕਲਾ ਕੇ ਉਠਾਂਗੇ ਇਹ ਬੰਗਾਂ ਦੀ ਛੱਕਲੀ ਉੱਤੇ ਚੜਾ ਦੇਣ ਸਾਡੇ ਅਜੇ ਕੋਈ ਕਸਰ ਨਹੀਂ ਸਾਡੇ ਚ 4 ਮਹੀਨੇ ਹੋ ਗਏ ਸਾਡਾ ਭਰਾ ਮਾਰੇ ਇਹਨਾਂ ਨੇ ਅੱਗੇ ਤੇ ਹੁਣ ਫੇਰ ਸਾਡਾ ਪੁੱਤ ਰਗੜਦਾ ਇਹ 6 ਸਾਲ ਦਾ ਜਦੋਂ ਇਹਨੂੰ ਪਾਲਿਆ ਦੀ ਮਾਂ ਨੇ ਉਹਨੂੰ ਪੁੱਛ ਕੇ ਵੇਖੋ ਇੱਥੇ ਸਰਕਾਰਾਂ ਵਾਲਿਆਂ 2.5 ਲੱਖ ਰੁਪਏ ਦੇ ਕੇ ਕੰਮ ਕਰੋ ਉਹ ਕੱਢ ਦੋ ਕੱਢ ਸਰਕਾਰਾਂ ਕੇ ਜਿਹੜੇ ਮਲਾਜਮਾ ਸਾਡੇ ਪੁੱਸ ਮਲਾਜਮੇ ਆ ਕੀ ਜਾਂਦੇ ਆ 2.5 ਲੱਖ ਰੁਪਇਆ 6-6 ਸਾਲ ਦੇ ਸੀ ਜਦੋਂ ਉਹਨੇ ਪਾਲਿਆ ਸਾਡੇ ਪਾਗ ਨੂੰ ਰੱਖ ਕੇ ਉਹ ਸਾਡੀ ਪਿੰਡ ਦੀ ਨੋ ਜਿਹੜੇ ਛਾਵਾ ਹੋਂਨਾ ਭਰਾਵਾਂ ਦੀ ਕੁੜੀ ਆ ਉਹ ਜਿਹੜੀ ਗਰੀਬਦਾਰ ਦੀ ਸੀ ਮਾਈ ਚਮੈਰਾ ਸਿੱਖਾਂ ਦੀ ਕੁੜੀ ਹੈਗੀ ਉਹ ਹਾਂ 4 ਸਾਲ 4-4 ਸਾਲ ਦੇ ਬੱਚੇ ਜਿਹਨੂੰ ਛੱਡ ਕੇ ਪਾਲਿਆ ਉਹਨੇ ਇਹੀ ਮੁੰਡਾ ਕੰਮ ਵਾਲਾ ਸੀਗਾ ਦੂਜੇ ਮੁੰਡੇ ਦੇ ਜਾਰੇ ਤੋਂ ਕੰਮ ਨਹੀਂ ਹੁੰਦਾਗਾ ਹੌਜ ਵੀ ੱੱਕੇ ਖਾਲੇ ਨੇ ਨਹੀਂ ਵਰਦੀ ਮਿਲੇ ਹੰਨੀ ਸਾਨੂੰ ਦੁਕਾਨ ਕਰੀ ਸੀ ਹੁਣ ਆਕੇ ਹੁਣ ਆਕੇ ਨਜਾਇਜ਼ ੱੱਕਾ ਕਰਕੇ ਇਥੇ ਮਾਰਿਆ ਅਸੀਂ ਮਰੇ ਮਰੇ ਬਿਨਾਂ ਧਰਨਾ ਨਹੀਂ ਚੱਕਣਾ ਬਸ ਸਾਡਾ ਰੋਜ਼ ਦਾ ਕੀਤਾ ਇੱਥੇ ਮਾਰਦੇ ਕਦੇ ਨੂੰ ਕੋਈ ਨਾ ਕੋਈ ਇਤਾਂ ਦਾ ਕਦੇ ਸਾਨੂੰ ਤਾਰਦੇ ਨਹੀਂ ਸਾਡੀਆਂ ਸੜਕਾਂ ਦੇ ਉੱਤੇ ਸਾਡੇ ਬੱਸ ਸੜੇ ਦੇ ਤਾਰਦੇ ਨਹੀਂ ਸਾਨੂੰ ਇਹ ਜੇ ਨੂੰ ਕਹਿਦਗਾ ਫਰੀਦਕੋਟੋਂ ਚੜੇ ਅਸੀਂ ਸਾਨੂੰ ਤਾਰਦੇ ਨਹੀਂ ਤਾਰਦੇ ਸੀ ਸਵਾਰੀ ਭੋ ਭੋਰਾ ਇਹ ਨਹੀਂ ਧੋਖਾ ਸਾਨੂੰ ਇਹ ਇਹ ਹੁਣ ਮਰੇ ਮਰੇ ਬਣਾ ਨਹੀਂ ਜਕਣਾ ਸੀ ਆਹ ਇਦਾਂ ਦੇਖੋ ਕੋਈ ਬਿਨਾ ਗੈਨ ਤੋਂ ਮੈਂ ਉਹ ਅੱਗੇ ਆ ਕੇ ਦਿੰਦੀ ਮੈਂ ਮਿਸ ਗਾਈਡ ਕਰਕੇ ਤੁਹਾਨੂੰ ਨਹੀਂ ਜਾਣਾ ਚਾਹੁੰਦਾ ਇਸ ਲਈ ਤੁਸੀਂ ਗੱਲ ਨਹੀਂ ਸਮਝਦੇ ਮੇਰੀ ਕੀ ਪਰੋਖਿਆ ਕਰਦੇ ਤੁਸੀਂ ਮੇਰੇ ਤੇ ਯਕੀਨ ਤਾਂ ਕਰਨਾ ਪੈਣਾ ਕਿ ਮੈਂ ਤੁਹਾਡਾ ਪੈਰਵਾਈ ਕਰ ਰਹੇ ਹਾਂ ਕਿੰਨੇ ਬੰਦਿਆ ਵਾਦੂ ਮੈਂ ਆਪ ਬੈਠ ਜਾਣਾ ਤੁਹਾਡੇ ਨਾਲ ਤੁਸੀਂ ਮੇਰੀ ਗੱਲ ਸਮਝੋ ਇੱਕ ਨਹੀਂ ਤੁਹਾਡੇ ਤੋਂ ਨਹੀਂ ਯਕੀਨ ਕਰਾ ਤੁਹਾਡੇ ਸਰ ਮੇਰੀ ਇੱਕ ਗੱਲ ਸਮਝੋ ਮੈਂ ਨਾ ਅੱਜ ਜਾਵਾਂ ਨਾ ਕੱਲ ਜਾਵਾਂ ਮੈਂ ਝੂਠ ਬੋਲ ਕੇ ਨਹੀਂ ਜਾ ਸਕਦਾ ਮੈਂ ਗੱਲ ਕਲੀਅਰ ਕਰਕੇ ਇੱਕ ਹਾਂ ਜੀ ਸਾਰੇ ਨੂੰ ਬਾਦ ਗਏ ਆਵਾ ਲੱਗਣ ਬਾਈ ਸਾਰੇ ਬੈਠੋ ਪਾਪਾ ਦੇ ਰਵਾ ਪਾਪਾ ਕੋਈ ਹਾਲ ਨਹੀਂ ਹਾਂ ਉਹ ਇਹ ਤਾਂ ਗੱਲ ਤੂੰ ਪਹਿਲਾਂ ਵੀ ਬੇਇਨਤੀ ਕੀਤੀ ਵੀ ਜਿਹੜੇ ਬੰਦਿਆਂ ਨੇ ਆਪਾਂ ਨਾਮ ਲਿਖਿਆ ਜਿਨ੍ਹਾਂ ਨੇ ਬੁਲਾਰੇ बोलਣਾ ਅਤੇ ਜਿਨ੍ਹਾਂ ਨੂੰ ਕਿਹਾ ਸੀ ਉਹ ਬੰਦੇ ਇੱਥੇ ਆਇਓ ਬਾਕੀ ਬੰਦੇ ਤੁਸੀਂ ਯਾਰ ਬੈਠੋ ਸਾਰਿਆਂ ਨੂੰ ਪਤਾ ਲੱਗ ਗਿਆ ਖੁਸ਼ਾ ਨਾ ਕਰਿਓ ਆਪਣਾ ਹੱਲ ਐਦਾਂ ਨਹੀਂ ਹੋਣਾ ਕਾਮਰੋਲ ਹੀ ਪਾ ਕੇ ਜੇ ਤੁਹਾਨੂੰ ਯਕੀਨ ਆ ਵੀ ਅਸੀਂ ਇੱਥੇ ਖੜ ਕੇ ਗੱਲ ਸਹੀ ਤਰੀਕੇ ਨਾਲ ਕਰ ਸਕਦੇ ਆ ਤੇ ਬੈਠੋ ਤੁਹਾਨੂੰ ਤਰੀਕੇ ਆਉਂਦੇ ਆ ਗੱਲ ਕਰਨ ਦੇ ਹਰ ਜਗ੍ਹਾ ਦਾ ਇੰਡੀਆ ਦਾ ਪੂਰੇ ਕੋਨੇ-ਕੋਨੇ ਦਾ ਪਾਣੀ ਪੀਤਾ ਅਸੀਂ ਪੂਰਾ ਸਾਰਾ ਕੁਝ ਸੈਟਮ ਸੈਟ ਕਰਕੇ ਭੇਜਾਂਗੇ ਜੀ ਦੇਖੋ ਤੁਹਾਡੀ ਪਾਵਰ ਕੀ ਹੈ ਇੱਕ ਮਿੰਟ ਮੈਂ ਨਹੀਂ ਕਹ ਰਿਹਾ ਵੀ ਪਾਵਰ ਕੱਟ ਹੈ ਪਰ ਜਿਹੜੇ ਲੈਵਲ ਦੀ ਸਾਡੀਆਂ ਡਿਮਾਂਡਾਂ ਹੈ ਹਾਂਜੀ ਉਸ ਲੈਵਲ ਦਾ ਤੁਹਾਡੇ ਹੱਥ ਦੇ ਵਿੱਚ ਸਿਗਨੇਚਰ ਕਰਨ ਦੀ ਪਾਵਰ ਤੁਹਾਡੇ ਕੋਲ ਹੈ ਨਹੀਂ ਹੂੰ ਠੀਕ ਹੈ ਨਾ ਜੀ ਇਸ ਕਰਕੇ ਉਸ ਪਾਵਰ ਦਾ ਕੋਈ ਜਦੋਂ ਬੰਦਾ ਆਊਗਾ ਤਾਂ ਉਹ ਤੁਹਾਨੂੰ ਇੱਥੇ ਲਿਖ ਕੇ ਵੀ ਦੇ ਜੂਗਾ ਕਿਉਂਕਿ ਤੁਸੀਂ ਤਾਂ ਲਿਖ ਕੇ ਦੇ ਨਹੀਂ ਨਾ ਸਕਦੇ ਤੁਹਾਡੇ ਕੋਲ ਉਹ ਪਾਵਰ ਹੈ ਨਹੀਂ ਜਿਹੜੀ ਨਾਲ ਲਿਖਿਆ ਜਾਣਾ ਪੈਨ ਨਾਲ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂਗੇ ਪਰ ਸਾਨੂੰ ਉਹ ਪਾਵਰ ਇੱਥੇ ਲੈ ਕੇ ਆਓ ਜਿਹੜੀ ਪਾਵਰ ਸਾਨੂੰ ਲਿਖ ਕੇ ਦੇਣ ਦਾ ਭਰੋਸਾ ਦੇ ਸਕਦੀ ਜਿਹਦੇ ਕਲਮ ਦੇ ਵਿੱਚ ਤਾਕਤ ਹੈਗੀ ਹੈ ਅਸੀਂ ਕਿਉਂ ਕਿਉਂਕਿ ਪੰਜ ਬੰਦੇ ਸਾਡੇ ਪਿੰਡ ਦੇ ਇਹਨਾਂ ਬੱਥਾ ਦਾ ਮਰ ਚੁਕਿਆ ਪੰਜਵੇਂ ਤੇ ਅਸੀਂ ਅੱਜ ਉੱਭੜ ਕੇ ਆ ਗਏ ਹੂੰ ਤੇ ਛੇਵੇਂ ਦੀ ਸਾਡੀ ਜੇ ਅੱਜ ਅਸੀਂ ਆ ਧਰਨਾ ਚੱਕ ਲਿਆ ਤੇ ਛੇਵੇਂ ਦੀ ਸਾਡੀ ਤਿਆਰੀ ਹੋਊਗੀ ਗਰੰਟੀ ਹੈ ਬਾਸ ਦੁਬਾਰੇ ਫੇਰ ਮਾਰੂਗੀ ਤੁਹਾਨੂੰ ਤਾਂ ਸਾਨੂੰ ਲਿਖਤੀ ਭਰੋਸਾ ਜਿਉ ਪੈਨ ਹਰਾ ਹਰਾ ਪੈਨ ਜਿਹੜਾ ਚੱਲ ਸਕਦਾ ਹੈ ਉਹ ਬੰਦੇ ਨੂੰ ਇੱਥੇ ਤੁਸੀਂ ਸਾਡੇ ਕੋਲ ਲੈ ਕੇ ਆਓ ਜਿਹੜਾ ਹਰੇ ਪੈਨ ਨਾਲ ਸਾਨੂੰ ਲਿਖ ਕੇ ਕੋ ਦੇ ਸਕਦਾ ਠੀਕ ਆ ਨਾ ਜੀ ਸਾਡਾ ਬੰਦਾ ਮਰਿਆ ਅਸੀਂ ਬੰਦੇ ਇੱਕ ਮਿੰਟ ਜੀ ਅਸੀਂ ਜਿਹੜੇ ਬੰਦੇ ਇੱਥੇ ਐ ਤੁਸੀਂ ਵੀ ਵੀ ਜੇ ਸੱਪ ਵੀ ਮੂੜ ਦੀ ਨੰਗਦਾ ਹੋਵੇ ਜ਼ਹਿਰੀਲਾ ਤਾਂ ਵੀ ਆਪਾਂ ਗੱਡੀ ਨੂੰ ਹੌਲੀ ਗੱਲ ਲੈ ਨਾ ਵੀ ਸੱਪ ਨੂੰ ਨੰਗ ਲੈਣ ਦਿਓ ਔਰ ਇਹ ਜਗ੍ਹਾ ਦੇ ਉੱਤੇ ਪੰਜ ਬੰਦੇ ਸਾਡੇ ਪਿੰਡ ਦੇ ਇੱਕ ਹੀ ਬੱਥ ਨੇ ਦਰੜਦੇ ਤੇ ਜਿਨ੍ਹਾਂ ਨੂੰ ਸੱਪ ਜਨਾ ਰਹਿਮ ਵੀ ਨਹੀਂ ਉਹਨਾਂ ਬੰਦਿਆਂ ਨੇ ਕੀਤਾ ਹੱਡੀ ਲੱਤ ਦੀ ਹਾਂ ਹੱਡੀ ਲੱਤ ਦੀ ਤੁਸੀਂ ਬਸ ਦਾ ਜਾ ਦੇ ਦੇ ਦੇਖ ਲੈ ਨਾ ਕਿੰਨੀ ਉਹਦੀ ਮੁੰਡੇ ਦੀ ਬਾਤ ਆ ਲੱਤ ਦੀ ਹੱਡੀ ਬਾਤ ਦੇ ਆ ਜੇ ਇੱਕ ਘਣ ਮਾਰ ਕੇ ਵੇਖੋ ਕੋਈ ਵੀ ਮੁਲਾਜ਼ਮਾ ਕੋਈ ਵੀ ਅਫਸਰ ਸਾਹਿਬਾਨ ਜੇ ਤੁਸੀਂ ਇੱਕ ਘਣ ਮਾਰ ਕੇ ਜੇ ਬੈਂਕ ਪਰ ਤੋੜ ਦਿਓ ਤੇ ਮੈਂ ਮੰਨ ਜੂ ਤੁਹਾਨੂੰ ਇੱਕ ਘਣ ਨਾ ਤੋੜਦਾ ਨਹੀਂ ਕਿੰਨੀ ਸਪੀਡ ਨਾਲ ਸਾਹਮਣੇ ਉਹ ਟੱਕਰ ਮਾਰੀ ਆ ਵੀ ਬੰਦੇ ਦੀ ਇੱਕ ਲੱਤ ਦੀ ਹੱਡੀ ਉਹ ਨਾਲ ਹੀ ਲੈ ਕੇ ਤੁਰ ਗਿਆ ਕਿੰਨੀ ਬੇਰਹਿਮੀ ਹੈ ਥੱਪ ਜਿੰਨਾ ਵੀ ਰਹਿਮ ਨਹੀਂ ਹੋਣਾ ਕਰਿਆ ਤਾਂ ਤੁਹਾਨੂੰ ਹੋਣਾ ਇਹਦੇ ਉੱਤੇ ਨੱਥ ਪਾਉਣ ਵਾਸਤੇ ਆ ਜਿਹੜਾ ਅਸੀਂ ਬਹਿ ਗਏ ਆ ਇਹ ਪੂਰੀ ਲਗਾਮ ਚੰਗੀ ਤਰ੍ਹਾਂ ਪਊਗੀ ਇਹ ਇਸ ਤਰੀਕਰਾਂ ਨੇ ਵੀ ਕਹਿ ਕੇ ਤੇ ਬੰਦੇ ਤੁਰ ਗਏ ਤੇ ਠੀਕ ਹੈ ਜੀ ਕਹਿ ਕੁਕੇ ਵਾਲਾ ਕੰਮ ਬਿਲਕੁਲ ਨਹੀਂ ਹੋਣਾ ਪਾਵਰ ਜਿੱਦੀ ਸਾਡੀ ਡਿਮਾਂਡ ਆ ਓਡੀ ਪਾਵਰ ਦਾ ਕੋਈ ਅਫਸਰ ਜਾਂ ਓਰ ਦਾ ਕੋਈ ਰਾਜਨੀਤਿਕ ਲੀਡਰ ਇੱਥੇ ਆ ਕੇ ਇਹ ਕੰਮ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰ ਲਈ ਅਸੀਂ ਤੁਹਾਨੂੰ ਪਰੋਸਾ ਦਿਵਾਉਣਾ ਵੀ ਇਹ ਦੋ ਡਿਮਾਂਡਾਂ ਤੁਹਾਡੀਆਂ ਪੂਰੀਆਂ ਹੋ ਜਾਣ ਸਾਡੀ ਤੀਜੀ ਕੋਈ ਡਿਮਾਂਡ ਹੀ ਨਹੀਂ ਬੱਚਾ ਵੀ ਚਲਾ ਲਿਓ ਰੂਟ ਤੇ ਰੂਟ ਰੋਡ ਵੱਡਾ ਤੇ ਬੱਚੇ ਨੂੰ ਨੌਕਰੀ ਦੋ ਡਿਮਾਂਡਾਂ ਆਡੀਆਂ ਮੇਨ ਐ ਇਹ ਤੁਸੀਂ ਲਿਖ ਕੇ ਹਰੇ ਪੈਨ ਨਾਲੇ ਪਾਵਰ ਵਾਲੇ ਬੰਦੇ ਨੂੰ ਇੱਥੇ ਲੈ ਕੇ ਆਓ ਜਿਹੜਾ ਸਾਨੂੰ ਪਾਵਰ ਰੱਖਦਾ ਤੁਹਾਡਾ ਮੈਂ ਸਤਕਾਰ ਕਰਦਾ ਜਿਹਨੂੰ ਬੁਲਾਇਓ ਜਿਹਨੂੰ ਬੁਲਾਓ ਕੌਣ ਆਊਗਾ ਤੁਸੀਂ ਲਿਖ ਕੇ ਦੇ ਨਹੀਂ ਸਕਦੇ ਤੁਹਾਡਾ ਜਮੀਰ ਨਹੀਂ ਮੰਦਾ ਨਹੀਂ ਮੈਂ ਇਹ ਗੱਲ ਜਮੀਰ ਮੇਰਾ ਏ ਇਸ ਗੱਲ ਨਹੀਂ ਮੈਂ ਮੈਂ ਪਹਿਲਾਂ ਸਾਰਿਆਂ ਨੂੰ ਸੁਣਾਦਾ ਪਹਿਲੀ ਗੱਲ ਤਾਂ ਆਪਾਂ ਇੱਥੇ ਕੋਈ ਜਿਦੜ ਜੜਾਉਣ ਨਹੀਂ ਆਏ ਮੈਂ ਜੇ ਆਇਆ ਤਾਂ ਮੈਂ ਇੱਥੇ ਥੋੜੇ ਕਰਕੇ ਆਇਆ ਠੀਕ ਹੈ ਨਾ ਕਿਉਂਕਿ ਮਾਲਕ ਨੇ ਜੇ ਸੱਤਾ ਬਖਸ਼ੀਏ ਤਾਂ ਅਸੀਂ ਲੋਕਾਂ ਦੇ ਕੰਮ ਕਰਾਂਗੇ ਤਾਂ ਗਾਹ ਨੂੰ ਤੁਸੀਂ ਵੀ ਸਾਡੀ ਸੁਣ ਲੋਗੇ ਜੇ ਅਸੀਂ ਤੁਹਾਡੀ ਨਹੀਂ ਸੁਣੀ ਤਾਂ ਸਾਡੀ ਤੁਸੀਂ ਕਿਉਂ ਸੁਣੋਗੇ ਸਿੰਪਲ ਗੱਲ ਹੈ ਦੂਜੀ ਗੱਲ ਮੈਂ ਮੈਨੂੰ 17 ਸਾਲ ਹੋ ਗਏ ਆਸਟ੍ਰੇਲੀਆ ਰਹਿੰਦੇ ਨੂੰ ਮੈਨੂੰ ਮੈਂ ਥੋੜਾ ਜਿਆਦਾ ਜਿਆਦੇ ਭਾਵੁਕ ਹੋ ਜਾਂਦਾ ਗੱਲਾਂ ਤੋਂ ਲੈ ਕੇ ਪਰ ਮੈਨੂੰ ਆਇਆ ਵੀ ਇੱਥੇ ਭਾਵਨਾਵਾਂ ਵੀ ਪੁਰਾਣੇ ਲੀਡਰਾਂ ਨੇ ਖਤਮ ਕਰ ਰੱਖੀਆਂ ਇਹ ਗੱਲ ਚੰਗੀ ਤਰ੍ਹਾਂ ਦਾ ਆਪਾਂ ਨੂੰ ਪਤਾ ਕਹਿ ਜਾਂਦੇ ਸੀ ਹੁਣ ਇਹ ਜਿਵੇਂ ਖਾਰ ਮੈਨੂੰ ਕਹੀ ਜਾਂਦੇ ਆ ਅਕਲ ਕਿ ਇਥੇ ਲਿਖ ਕੇ ਦੇ ਕੇ ਜਾਓ ਮੇਰੀ ਨਹੀਂ ਜ਼ਮੀਰ ਮੰਗਦੀ ਮੰਨਦੀ ਕਿ ਮੈਂ ਝੂਠ ਤੁਹਾਨੂੰ ਕਹਿਦਾ ਹਾਂ ਜੀ ਆਹ ਕਰ ਜੂ ਆਹ ਕਰ ਜੂ ਆਹ ਕਰ ਦੂ ਮੈਂ ਤੁਹਾਨੂੰ ਇੰਨਾ ਕੁ ਯਕੀਨ ਦਵਾ ਸਕਦਾ ਕਿ ਹਾਂ ਫੈਰ ਬਾਈ ਮੈਂ ਆਪ ਕਰੂਗਾ ਨੌਕਰੀ ਵਾਸਤੇ ਸਰਦ ਵਾਸਤੇ ਇਹਨਾਂ ਤੇ ਅਰਜ਼ੀ ਕਰਵਾਉਂਗਾ ਇਹਨਾਂ ਤੇ ਅੱਜ ਹੀ ਜਿੰਨੇ ਇਹਨਾਂ ਦੇ ਪਰਮਟ ਹੈ ਸ਼ੋਰਸ ਨਹੀਂ ਹੈ ਇਹਨਾਂ ਤੇ ਅੱਜ ਹੀ ਕਰਾਉਂਗਾ ਹੰਪਾਂ ਦਾ ਕੰਮ ਤੁਹਾਨੂੰ ਮੈਂ ਆਸਰੀਆ ਸਾਹਿਬ ਖੜੇ ਨੇ ਸਾਡੇ ਇਹਨਾਂ ਨੂੰ ਕਹਤਾ 15 ਦਿਨਾਂ ਦੇ ਵਿੱਚ ਵਿੱਚ ਹੋ ਜਾਊਗਾ ਮੁਆਵਜ਼ੇ ਦੀ ਗੱਲ ਹੈ ਉਹ ਆਪਾਂ ਉਹਨਾਂ ਨਾਲ ਬੈਠ ਕੇ ਕਰ ਲਾਂਗੇ ਵੀ ਕਿੰਨਾ ਦਾ ਮੁਆਵਜ਼ਾ ਦੀਪਵਾਸ ਵਾਲੇ ਦੇਵਾਂਗੇ ਐਦੋਂ ਉੱਤੇ ਮੈਨੂੰ ਦੱਸੋ ਤੁਸੀਂ ਕਹਿੰਦੇ ਮੈਂ ਤੁਹਾਡੇ ਨਾਲ ਆ ਕੇ ਬੈਠ ਜਾਣਾ ਕੋਈ ਚੱਕਰ ਵਾਲੀ ਗੱਲ ਨਹੀਂ ਮੈਂ ਤੁਹਾਡੇ ਨਾਲ ਹਮੇਸ਼ਾ ਕਿਉਂਕਿ ਆਏ ਦੇ ਆਪਾਂ ਗੱਲਾਂ ਹੀ ਕਰਦੇ ਰਹੇ ਵੀ ਤੁਹਾਨੂੰ ਯਕੀਨ ਨਹੀਂ ਆ ਨਹੀਂ ਮੈਂ ਤੁਹਾਨੂੰ ਕਹਿੰਦਾ ਵੀ ਯਕੀਨ ਕਰਕੇ ਦੱਸਿਓ ਨਾ ਕੰਮ ਹੋਇਆ ਮੈਂ ਤੁਹਾਨੂੰ ਆਪ ਸੱਦੂਗਾ ਕਿ ਆਜੋ ਆਪਣਾ ਕੰਮ ਨਹੀਂ ਹੋਇਆ ਆਪਾਂ ਵੇਖਣਾ ਉੱਥੇ ਇਹ ਤੁਹਾਡੇ ਮੈਂ ਫਰਮਾਨੇ ਵਾਲਾ ਕਰਕੇ ਜਾਣਾ ਜੇ ਉਹ ਸਾਨੂੰ ਆਹ ਕੈਮਰਾ ਆਨ ਕੈਮਰਾ ਸਾਰੀ ਗੱਲਬਾਤ ਆ ਤੂੰ ਸਾਨੂੰ ਇੰਨਾ ਭਰੋਸਾ ਦਵਾ ਰਹੇ ਆ ਉਹ ਤੋਂ ਬਾਅਦ ਵੀ ਇਸ ਸੰਗਤ ਨਾਲ ਸਲਾਹ ਕਰਦੇ ਆ ਵੀ ਸਾਰੀ ਸੰਗਤ ਕੀ ਕਹਿੰਦੀ ਹੈ ਹੂੰ 2 ਨੰਬਰ ਤੇ ਦੇਖੋ ਟਰਾਂਸਪੋਰਟ ਮੰਤਰੀ ਦਾ ਘਰ ਤੋਂ ਘਟਾਵੇ ਐ ਨਹੀਂ ਟਰਾਂਸਪੋਰਟ ਮੰਤਰੀ ਆਪਣੇ ਕੋਲ ਸੈਸ਼ਨ ਚੱਲ ਜਾਂਦਾ ਸੀ ਨਾ ਉਥੇ ਅੱਜ ਹੀ ਫਰੈਸ਼ ਹੋਏ ਆ ਉਹ ਆ ਅੱਜ ਹਲਕੇ ਚ ਗਏ ਹੋਣਗੇ ਆਰਟੀਓ ਨਾਲ ਮੀਟਿੰਗ ਕਰਾ ਲੇ ਹਾਂ ਬਾਅਦ ਮੀਟਿੰਗ ਕਰਾ ਲੈਣੇ ਨਹੀਂ ਨਹੀਂ ਕੱਲ ਨੂੰ ਆਏਗਾ ਅਸੀਂ ਤਾਂ ਬੈਠੇ ਆ ਤੇ ਉੱਠਣਾ ਨਹੀਂ ਅਸੀਂ ਅਜੇ ਕਿਉਂਕਿ ਕੋਈ ਵੀ ਫੈਸਲਾ ਅਸੀਂ ਲੈ ਨਹੀਂ ਸਕਦੇ ਇੰਨੀ ਅੱਜ ਉੱਠਣ ਦਾ ਅਸੀਂ ਬੈਠੇ ਆ ਤੁਸੀਂ ਇੱਕ ਆਦਮੀ ਨੂੰ ਪੁੱਛ ਕੇ ਦੇਖੋ ਵੀ ਉੱਠ ਖੜੋਗੇ ਐਨੀ ਗੱਲ ਦੇ ਮੇਰੀ ਗੱਲ ਜਿਹੜੀਆਂ ਜਿਹੜੀਆਂ ਮੰਗਾ ਸੀ ਜਿਹੜੀਆਂ ਜਿੰਨੀਆਂ ਮੰਗਾ ਸੀ ਮੈਂ ਤੁਹਾਨੂੰ ਕਹੀ ਜਾਂਦਾ ਆਪ ਕਿ ਮੈਂ ਉਹਦੀ ਵੈਲਵਾਰੀ ਕਰੂੰਗਾ ਆਪ ਕਰੂੰਗਾ ਹੁਣ ਇਹ ਤੋਂ ਬਾਅਦ ਮੈਂ ਨਾ ਤਾਂ ਮੈਂ ਤੁਹਾਨੂੰ ਉਠਾਉਣ ਤੇ ਰਾਜ਼ੀ ਆ ਨਾ ਤੁਹਾਡੇ ਬੈਠੇ ਹੋ ਤੇ ਰਾਜ਼ੀ ਆ ਪਹਿਲੀ ਗੱਲ ਦੁਖੀ ਹੋਏ ਬੰਦਾ ਬੈਠਦਾ ਕਿਹੜਾ ਕਿਹਦਾ ਜੀ ਕਰਦਾ ਕੰਮ ਛੱਡ ਕੇ ਇੱਥੇ ਬੈਠਾ ਰਵੇ ਮੈਂ ਆਪ ਇਹ ਗੱਲ ਸਮਝਦਾ ਸਾਨੂੰ ਕੱਲ੍ਹ ਵਾਸਤੇ ਚੁਣਿਆ ਸੀ ਅਸੀਂ ਕੀ ਕਰਦੇ ਆ ਭਗਾਈ ਤੁਹਾਡੇ ਵਾਸਤੇ ਮੈਂ ਤੁਹਾਨੂੰ ਆਪ ਕਹਿ ਕੇ ਜਾਂਦਾ ਮੈਨੂੰ ਪਰਸਨਲੀ ਐਨਾ ਕਹਿਣ ਦੀ ਕੀ ਲੋੜ ਆ ਇੱਥੇ ਨਹੀਂ ਮੈਨੂੰ ਕੀ ਲੋੜ ਇੱਥੇ ਆ ਕੇ ਉਹ ਗੱਲ ਕਰਨ ਦੀ ਮੈਂ ਤੁਹਾਡਾ ਗੁੱਸਾ ਵੀ ਸਮਝਦਾ ਦੁੱਖ ਵੀ ਸਮਝਦਾ ਮੈਂ ਆ ਕੇ ਕਹਿੰਦਾ ਦੁੱਖ ਵੀ ਭੁੱਲ ਜਾਗੇ ਜਿਹੜਾ ਹੋ ਜੂਗਾ ਆਪਾਂ ਨੂੰ ਇਹ ਹੈ ਕਿ ਗਾਂ ਨੂੰ ਨਾ ਨੁਕਸਾਨ ਹੋਵੇ ਕਿਸੇ ਦਾ ਉਹ ਗੱਲ ਚੰਗੀ ਤਰ੍ਹਾਂ ਆਪਾਂ ਸਮਝਦੇ ਆ ਪੜੇ ਲੈ ਕੇ ਹੈਗੇ ਆ ਸਾਰੇ ਠੀਕ ਗੱਲ ਕਰੀ ਜੰਨੇ ਆਪਾਂ ਜਿਹੜੀਆਂ ਜਿੰਨੀਆਂ ਤੁਹਾਡਾ ਤੁਹਾਡੀਆਂ ਮੰਗਾਂ ਅੱਜ ਮੰਨਣ ਵਾਲੀਆਂ ਉਹ ਅੱਜ ਮੰਨਾਂਗੇ ਦੂਜੀ ਗੱਲ ਮੈਂ ਫੇਰ ਕਹਿਣਾ ਨੌਕਰੀ ਦਾ ਵੀ ਮੈਂ ਆਪ ਫੇਰਵਾਈ ਕਰੂੰਗਾ ਸੜਕ ਦੀ ਮੈਂ ਆਪ ਫੇਰਵਾਈ ਕਰਾਂਗੀ ਬਾਕੀ ਜੋ ਤੁਹਾਡਾ ਹੁਕਮ ਹੈ ਕੋਈ ਗੱਲ ਨਹੀਂ ਸਿਰ ਮੱਥੇ ਆ ਮੇਰੇ ਵੱਲੋਂ ਮੈਂ ਇੰਨਾ ਕਿ ਜ਼ਰੂਰ ਆਦੇ ਵੱਲੋਂ ਮੈਨੂੰ ਆਏ ਸੀਗਾ ਕਿ ਮੈਂ ਤੁਹਾਨੂੰ ਇੱਥੇ ਹਾਜ਼ਰੀ ਲਵਾ ਕੇ ਜਾਵਾਂ ਕਿਉਂਕਿ ਕਈ ਵਾਰੀ ਆਏ ਹੋ ਜਾਂਦਾ ਹੁੰਦਾ ਸਾਡੇ ਤੇ ਤਾਂ ਵੈਸੀ ਕਹਿ ਦਿੰਦੇ ਆ ਕਿ ਯਾਰ ਐਮਐਲਏ ਨਹੀਂ ਆਇਆ ਆਏ ਨਹੀਂ ਆਇਆ ਜਿਵੇਂ ਹੁਣ ਵੀ ਕਈ ਜਾਂਦੇ ਸੀ ਪਰ ਤੁਹਾਡੇ ਅਗਲੀਏ ਮੇਰੇ ਸਭ ਤੋਂ ਜ਼ਿਆਦਾ ਗੇੜੇ ਲੱਗੇ ਹੋਏ ਨੇ ਮੈਂ ਆਉਣਾ ਹੁਣਾ ਮੈਂ ਇਹਨਾਂ ਨੂੰ ਪੁੱਛਦਾ ਹੁਣਾ ਕਿ ਜੇ ਮੈਂ ਗਾਹ ਨੂੰ ਦੱਸ ਕੇ ਵੀ ਆਇਆ ਕਰੂੰਗਾ ਮੈਨੂੰ 10-10 ਨੰਬਰ ਦੇ ਦਿਓ ਆਪਦੇ ਕਿ ਮੈਂ ਤੁਹਾਡੇ ਪਿੰਡ ਆ ਰਿਹਾ ਤੁਹਾਡੇ ਜਿਹੜੇ ਆਪਦੇ ਪਰਸਨਲ ਕੰਮਾਂ ਜਾਂ ਪਿੰਡਾਂ ਵਾਲੇ ਆ ਉਹ ਕਰਵਾਇਆ ਕਰੋ ਤੋ ਕਿ ਜੇ ਸਾਰਾ ਕੁਝ ਸਾਡੇ ਛੜਾ ਕੇ ਇੱਧਰ ਲੱਗਿਆ ਤਾਂ ਫਿਰ ਚੰਗੀ ਤਰ੍ਹਾਂ ਹੀ ਲੱਗਦੇ ਆਂ ਅਸੀਂ ਕੰਮ ਕਰਕੇ ਰਾਜੀ ਆਂ ਜੀ ਕੰਮ ਕਰਾਇਆ ਕਰੋ ਸਾਡੇ ਕੋਲੋਂ ਚਾਹੇ ਤੁਹਾਡਾ ਪਰਸਨਲ ਆ ਚਾਹੇ ਪਿੰਡ ਲੈਵਲ ਦਾ ਆਇਆ ਕਰੋ ਜਾਂ ਸਾਨੂੰ ਬੁਲਾਇਆ ਕਰੋ ਇੱਕੋ ਬੁਰੀ ਕੇਸ ਲੜਨ ਵਾਲੀ ਨਹੀਂ ਕੇਸ ਲੜਨ ਵਾਲੀ ਨਹੀਂ ਜੋ ਉਹਨੂੰ ਮਦਦ ਦੇਣੀ ਆ ਕੇਸ ਵੀ ਵਾਪਸ ਲੈ ਲਾ ਕੇ ਕੇਸ ਨਹੀਂ ਮੇਰੇ ਘਰ ਸੁਣੋ ਕੇਸ ਕੇਸ ਦੀ ਵੀ ਕੇਸ ਦੀ ਵੀ ਮੈਂ ਗੱਲ ਕਰਦਾ ਤੁਹਾਡੇ ਨਾਲ ਇਹ ਕਹਿੰਦੇ ਪਹਿਲੀ ਗੱਲ ਤਾਂ ਗਰੀਬ ਘਰ ਹੈ ਉਹ ਕੇਸ ਨਹੀਂ ਲੜ ਸਕਦੇ ਨਹੀਂ ਲੜ ਸਕਦੇ ਮੁਆਵਜ਼ਾ ਜੇ ਇਹਨਾਂ ਤੋਂ ਆਪਾਂ ਦਵਾਵਾਂਗੇ ਉਹ ਉਸ ਤਰੀਕੇ ਨਾਲ ਗੱਲਬਾਤ ਕਰੇ ਨਾਲ ਜਿਵੇਂ ਸੰਗਤ ਹੁਕਮ ਕਰੂਗੀ ਆਪਾਂ ਉਸ ਤਰੀਕੇ ਨਾਲ ਕਰ ਲਾਂਗੇ ਠੀਕ ਹੈ ਨਾ ਬਾਸਲੇ ਕਰਨ ਨੂੰ ਕੋਈ ਸਾਡਾ ਆਪਾਂ ਇੰਨੇ ਜਣੇ ਇਕੱਠੇ ਆ ਮੈਂ ਵੀ ਤੁਹਾਡੇ ਨਾਲ ਹੀ ਆ ਤੁਹਾਡੇ ਜੋ ਮੈਂ ਆ ਮੇਰੀ ਗੱਲ ਸੁਣੋ ਜੇ ਆਪਾਂ ਨੂੰ ਕਿਸੇ ਵੀ ਲੜਨਾ ਪਿਆ ਆਪਾਂ ਤੇਰੇ ਸਾਹਦੇ ਤਰੀਕੇ ਤੇ ਲੜਾਂਗੇ ਕੋਈ ਚੱਕਰਾਂ ਵਾਲੀ ਗੱਲ ਨਹੀਂ ਉਹ ਮੈਂ ਇੱਕ ਰੱਬੇ ਦੌਰ ਤੇ ਕਹਿਣਾ ਮੈਂ ਇੱਕੋ ਬੇਟਾ ਕਿੰਨੀ ਉਮਰਾ ਤੁਹਾਡੀ 22 23 ਦਾ ਹੋਇਆ ਹੈ ਦੋ ਮਹੀਨੇ ਹੋਇਆ ਹੈ ਉਥੇ ਰਾਤ ਇੱਕ ਮਤ ਸੁੱਖਾ ਮਾਰਿਆ ਇਹਨਾਂ ਨੇ ਦੀਵਾ ਨਹੀਂ ਅੱਛਾ ਜੋ ਆਪਾਂ ਕੋਲ ਨੇ ਕਿਹਾ ਜੋ ਪ੍ਰੋਸਾ ਦਿੱਤਾ ਜਾਂ ਜੋ ਵੀ ਗੱਲਬਾਤ ਹੋਈ ਹੈ ਸਾਰਿਆਂ ਨੇ ਸੁਣ ਲਈ ਹੈ ਨਾ ਉਹਨੇ ਆਪਾਂ ਦੁਹਰਉਣੀ ਅਸੀਂ ਸਾਰਾ ਸਾਰੀ ਸੰਗਤ ਨਾਲ ਸਲਾਹ ਕਰਕੇ ਵੀ ਕੀ ਸਾਰਿਆਂ ਦਾ ਪ੍ਰੋਗਰਾਮ ਬਣਦਾ ਉਹ ਤੁਹਾਨੂੰ ਅਸੀਂ ਐਚ ਐਚਓ ਸਾਹਿਬ ਨੂੰ ਜਾਂ ਇਹ ਸਾਡੇ ਜੋ ਰਾਜਨੀਤਿਕ ਜਸਪ੍ਰੀਤ ਸਿੰਘ ਜਾਂ ਬੰਦੇ ਹੈਗੇ ਆ ਉਹ ਫੋਨ ਕਰ ਦੇਣਗੇ ਅਸੀਂ ਬਾਅਦ ਇਹ ਸਾਰਿਆਂ ਨਾਲ ਫਲਾ ਕਰਦੇ ਵੀ ਕੀ ਕਰਨਾ ਚਾਹੀਦਾ ਹੁਣ ਕਿਉਂਕਿ ਕੱਲਾ ਬੰਦਾ ਕੋਈ ਵੀ ਫੈਸਲਾ ਨਹੀਂ ਲੈ ਨਹੀਂ ਨਹੀਂ ਕੋਈ ਨਹੀਂ ਕੋਈ ਇਹ ਸਾਰਿਆਂ ਦਾ ਫੈਸਲਾ ਹੋਊਗਾ ਜਿਹੜਾ ਹੋਊਗਾ ਅਈ ਧਰਵਾਦ ਕਰ ਗਿਆ ਜੀ ਐਮਐਲਏ ਸਾਹਿਬ ਦੇ ਪੁੱਤਰ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਤੁਹਾਡਾ ਨਹੀਂ ਨਹੀਂ ਸਤਿਕਾਰ ਤੇ ਜੋ ਅਸੀਂ ਬੋਲੇ ਆ ਸਾਡੇ ਅੰਦਰ ਵਾਲੇ ਅਸੀਂ ਆਪਦੇ ਵਾਲੇ ਕੱਢਣੇ ਤਾਂ ਸਰਕਾਰ ਦੇ ਆ ਗਈ ਆ ਸਰ ਮੈਂ ਹੋਰ ਤਾਂ ਕੋਈ ਇਹ ਵੀ ਨਹੀਂ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਕਿਸੇ ਦਾ ਨਹੀਂ ਜੀ ਕਰਦਾ ਬੈਠਣ ਨੂੰ ਐ ਕੰਮ ਛੱਡ ਕੇ ਨੂੰ ਮੈਂ ਆਪ ਮੈਂ ਕਹਿੰਦਾ ਹੁਣ ਮੈਂ 10 ਵਾਰੀ ਕਹਦਾ ਜਾਂ ਇੱਕ ਵਾਰੀ ਕਹਦਾ ਕਿ ਮੈਂ ਸਮਝਦਾ ਹਾਂ ਇਸ ਚੀਜ਼ ਨੂੰ ਕਿਸੇ ਦਾ ਜੀ ਗਏ ਆ ਗਾਂ ਵਾਲੇ ਬੰਦੇ ਵੀ ਆਪਾਂ ਕਹਿੰਦੇ ਆ ਗਾਂ ਵਾਲੇ ਬਚਾਲੀਏ ਪਿਛਾਂ ਵਾਲੇ ਤਾਂ ਨਹੀਂ ਬਚਾਏ ਆਪਾਂ ਮੈਂ ਆਪ ਖੜਾ ਜੀ ਮੜੇ ਤੁਸੀਂ ਮੇਰੇ ਨਾਲ ਵਰਤ ਕੇ ਵੀ ਦੇਖੋ ਕਦੇ ਮੇਰੇ ਕੋਲ ਆਇਓ ਵੀ ਮੈਂ ਕਦੇ ਵੀ ਕਦੇ ਵੀ ਨਹੀਂ ਨਹੀਂ ਬੰਦੇ ਸਾਨੂੰ ਵਰਤ ਨਹੀਂ ਦਿੰਦੇ ਨਹੀਂ ਨਹੀਂ ਉਹ ਤਾਂ ਤੁਸੀਂ ਤੁਸੀਂ ਉਹ ਆਪਾਂ ਫੇਰ ਗੱਲ ਕਰਾਂਗੇ ਬਾਤ ਹੋ ਜਾਏਗੀ ਗੱਲਾਂ ਕੋਈ ਸਾਨੂੰ ਕੰਮ ਵੀ ਜ਼ਰੂਰੀ ਨਹੀਂ ਸਾਨੂੰ ਜਾਣਿਆ ਪਿਆਰੀਆਂ ਜਦੋਂ ਸਾਡੇ ਕੋਲ ਲੋਕ ਬਹੁਤ ਕੁਝ ਕਹਿ ਜਾਂਦੇ ਆ ਮੁੜ ਕੇ ਸਾਡੀ ਧੂੜ ਹੀ ਮਾਰਦੇ ਵਾਗੇ ਹੁਣ ਆਪਾਂ ਲੀਡਰ ਬਹੁਤ ਵੱਡੇ ਵੱਡੇ ਲੀਡਰ ਆਉਂਦੇ ਇੱਥੇ ਇੱਥੇ ਮੁੜ ਕੇ ਸਾਨੂੰ ਕੋਈ ਕਹਿ ਜਾਂਦੇ ਮੁੜ ਕੇ ਕੋਈ ਪੁੱਛਦਾ ਹੀ ਨਹੀਂ ਹੁਣ ਸਾਡੇ ਪੈਨ ਪਤਾ ਕਿੰਨੀਆਂ ਮੌਤਾਂ ਹੋਣਾ ਇੱਥੇ ਇਹਦਾ ਮਾਰ ਕੇ ਧੋਲ ਦਿੰਦਾ ਹਨ ਦਾ ਕੁੱਤੇ ਬਣਾ ਖੜਾ ਇਹਨਾਂ ਨੇ ਸਾਨੂੰ ਕੁੱਤੇ ਨਾ ਇਹਦੇ ਨਾਲ ਬੰਦਾ ਮਾਰ ਕੇ ਤੁਰਦੇ ਨੇ ਕੋਈ ਗੱਲ ਨਹੀਂ ਸਾਰੀਆਂ ਉਹੀ ਗੱਲਾਂ ਜਿਹੜੀਆਂ ਤੁਸੀਂ ਕਰੀਐ ਨੇ ਉਹ ਕੱਲੇ ਨਹੀਂ ਹੋਣੀ ਚਾਹੀਦੀ ਰੋਡ ਨਹੀਂ ਚੌੜੀ ਹੋਣੀਗੀ ਇਹ ਸੋਤੋਂ ਚੱਕ ਪਲੇ ਸਿੰਘ ਆ ਕਿੰਨਾ ਬੁਰਾ ਹਾਲਾ ਮੇਰੇ ਨਾਨਕੇ ਹੈਗੇ ਉਹ ਚੀਜ਼ ਤਾਂ ਲੋੜ ਨਹੀਂ ਹੋਈ ਤਾਂ ਇੱਥੇ ਰੋਡ ਕਮੇਟੀ ਚੌੜੀ ਕਰਾ ਦੇਉਗੇ ਕੋਈ ਪ੍ਰੋਬਲਮ ਦਾ ਪਤਾ ਉੱਥੋਂ ਦਾ ਮੈਨੂੰ ਪਤਾ ਮੈਨੂੰ ਇੰਚ-ਇੰਚੀ ਦਾ ਪਤਾ ਹੈ ਪਰ ਮੈਂ ਨਹੀਂ ਦੱਸ ਸਕਦਾਗਾ ਨਹੀਂ ਨਹੀਂ ਦੱਸੋ ਫਿਰ ਪਰ ਗੱਲ ਛੇੜੀ ਐ ਤਾਂ ਦੱਸੋ ਨਹੀਂ ਦੱਸ ਸਕਦਾ ਮੈਂ ਕਿਉਂ ਨਹੀਂ ਦੱਸ ਸਕਦਾ ਗੱਲ ਮੁੱਕੀ ਯਾਰ ਨਹੀਂ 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 ਮੇਰੇ ਮੇਰੇ ਨਾਨਕੇ ਆ ਬਾਈ ਜੀ ਉਹ ਚੀਜ਼ ਪਰ ਮੇਰੀਆਂ ਸੁਣੋ ਤੁਸੀਂ ਕਹਿੰਦੇ ਹੋ ਨਾ ਨਹੀਂ ਨਹੀਂ ਸਹੀ ਹੈ ਨਾ ਨਾ ਮੈਂ ਆ ਜਾ 스피ਕਰ ਦੇਖ ਐ ਨਾ ਦੇਖ ਤੂੰ ਆਇਆ ਯਾਰ ਐ ਨਾ ਮਿੱਠਿਆ ਆਇਆ ਯਾਰ ਨਾ ਨਾ ਆ ਜਾ ਕੋਈ ਧੀ ਨਹੀਂ ਚੌੜੀ ਹੋ ਜਾ ਐਵੇਂ ਨਹੀਂ ਕਹੀਦਾ ਹੁੰਦਾ ਮੈਂ ਐਵੇਂ ਕੋਈ ਤੇਰੇ ਵਰਗਾ ਹੀ ਮਾਇਆ ਨਹੀਂ ਨਹੀਂ ਐ ਨਹੀਂ ਕਹੀਦਾ ਹੁੰਦਾ ਬਹੁਤ ਬੜਾ ਹੈਗਾ ਐ ਨਹੀਂ ਕਹੀਦਾ ਹੁੰਦਾ ਗੱਲ ਦੱਸ ਗੱਲ ਦੱਸ ਐ ਨਹੀਂ ਕਹੀਦਾ ਹੁੰਦਾ ਨਾਲੇ ਆਪਾਂ ਮੁੱਦੇ ਤੋਂ ਨਾ ਭਟਕੋ ਆਪਣਾ ਜਿਹੜਾ ਮੁੱਦਾ ਹੈ ਆ ਹੋਰ ਆਪਣਾ ਜਿਹੜਾ ਮੁੱਦਾ ਆਪਾਂ ਮੁੱਦੇ ਦੇ ਉੱਤੇ ਰੋ ਸਾਰੇ ਆਣੇ ਮੁੱਦੇ ਦੇ ਉੱਤੇ ਰੋ ਕਿਉਂ ਬੋਲ ਰਹੇ ਤੁਸੀਂ ਆ ਜਾਓ ਫਿਰ ਤੈਨੂੰ ਫਿਰ ਤੂੰ ਦੱਸ ਕਿਉਂ ਨਹੀਂ ਬੋਲ ਰੀ ਤੂੰ ਦੱਸ ਤੈਨੂੰ ਪਤਾ ਉਹ ਨਹੀਂ ਕਾਦੇ ਪਿੱਛੇ ਉਹ ਨਹੀਂ ਨਹੀਂ ਐਵੇਂ ਤੁਸੀਂ ਨਹੀਂ ਸਰ ਪਰਸਨਲ ਹੀ ਗੱਲ ਕਰ ਮੈਂ ਇੱਥੇ ਟੋਡੇ ਕਰਕੇ ਆਇਆ ਹੋਰ ਹੀ ਮਾਰਿਆਂਗਾ ਪਤਾ ਕੀ ਗੱਲ ਉਹਨਾਂ ਸਾਰੇ ਜਾਣਗੇ ਨਹੀਂ ਨਿੱਕਾ ਉਹ ਗੁੱਸਾ ਹੈ ਸਰ ਮੈਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਮੈਨੂੰ ਰਾਜਨੀਤਿਕ ਗੱਲਾਂ ਨਾ ਅੱਜ ਆਉਂਦੀਆਂ ਨਾ ਕੱਲ ਤੁਹਾਡੇ ਵਰਗੇ ਹੀ ਮੈਂ ਛੋਟਾ ਬੱਚਾ ਛੋਟਾ ਬੱਚਾ ਮੈਂ ਇਹਨਾਂ ਦੇ ਦੂਜੇ ਦੋਨਾਂ ਪਾਰਟੀਆਂ ਦੇ ਬੰਦੇ ਖੜੇ ਆ ਉਹਨਾਂ ਨੇ ਤਾਂ ਤੁਹਾਨੂੰ ਕਹਿਣਾ ਸਾਰਾ ਕੁਝ ਉਹਨਾਂ ਨੇ ਤਾਂ ਤੁਹਾਨੂੰ ਅਬਾਦਨਾ ਕਰਾਉਣਾ ਹੈ ਇਹ ਸਾਰੇ ਸਾਰੇ ਉਹ ਜਾਣਦੇ ਨੇ ਕਿ ਉਹ ਚੀਜ਼ ਨੂੰ ਅੱਜ ਪਾਰਟੀ ਬਾਈ ਦੀ ਗੱਲ ਹੀ ਨਹੀਂ ਕਰਨੀ ਤੁਸੀਂ ਗੱਲ ਕਰੋ ਪਰ ਮੇਰੀ ਗੱਲ ਇਹਦੇ ਮੁਤਾਬਕ ਮੇਰੀ ਗੱਲ ਜਿਹੜਾ ਆ ਪਹਿਲਾਂ ਗੱਲ ਕੀਤੀ ਸੀ ਉਦੋਂ ਦੀ ਗੱਲ ਕਰਾਂ ਮੈਨੂੰ ਕੀ ਹੋਣਾ ਚਾਹੀਦਾ ਹੈ ਰਾਜਨੀਤਿਕ ਪਾਰਟੀ ਦਾ ਬਣਾਇਆ ਗੱਲ ਨਾ ਹਾਂ ਲੋੜ ਨਹੀਂ ਆਪਾਂ ਨੂੰ ਜਿਹੜੀ ਗੱਲ ਹੈ ਉਹ ਉਦੋਂ ਕਰੀਏ ਤੁਹਾਡੇ ਨਾਲ ਗੱਲ ਕਰ ਲਈ ਆਪਾਂ ਬਹੁਤ ਬਹੁਤ ਧੰਨਵਾਦ ਹੈ ਜੀ ਜੋ ਵੀ ਇੱਥੇ ਪਖਾਪਨ ਤੇ ਜਾ ਰਾਜਨੀਤਿਕ ਕਮਲਾ ਇੱਥੇ ਆਇਆ ਸਾਰਿਆਂ ਦਾ ਉਹਨਾਂ ਦਾ ਹੀ ਧੰਨਵਾਦ ਕਰਦੇ ਆ ਕਿਉਂਕਿ ਨੌਜਵਾਨਾਂ ਦੇ ਵਿੱਚ ਤੋਂ ਗੁੱਥਾ ਵੀ ਹੈ ਸਾਰੇ ਨਗਰ ਤੋਂ ਸਾਬ ਸਾਰੇ ਜਿੰਨੇ ਪਾਸਿਆਂ ਤੋਂ ਦੇ ਨਗਰ ਸਾਰੇ ਬੈਠੋ ਬਈ ਬੈਠੋ ਤਾਂ ਸਾਰਾ ਜਿ ਗੁੱਥਾ ਹੈ ਗੁੱਥੇ ਦੇ ਵਿੱਚ ਕੋਈ ਨਾ ਕੋਈ ਵੱਡਾ ਕੱਢ ਜਾਏ ਕਿਸੇ ਤੋਂ ਸਾਡੇ ਨੂੰ ਬੋਲਿਆ ਗਿਆ ਹੋਵੇ ਤਾਂ ਅਸੀਂ ਆਪਣੇ ਆਪ 'ਤੇ ਥੋੜੀ ਪੀੜ ਕਰਦੇ ਆਂ ਪਾਲਾ ਇਹ ਗੁੱਥਾ ਜਿਹੜਾ ਹੈ ਇਹ ਬੰਦਿਆਂ ਦੀ ਨੇ ਮੇ ਬਾਅਦ ਮਹੀਨੇ ਬਾਅਦ ਮੌਤ ਹੋਣ ਦੇ ਕਾਰਨ ਪੈਦਾ ਹੋਇਆ ਵਾਅ ਅਮਾਰਾ ਇੱਕ ਅਦਾ ਹੋਲੇ ਆਚਾਰ ਕਰਦੇ ਹੋਲੇ ਤਾਂ ਪਰ ਦੇਖ ਲੈ ਜਿੱधर ਕੋਈ ਦਾ ਨਹੀਂ ਆਚਾਰ ਹੋ ਗਿਆ ਇਹ ਬਾਅਦ ਮਹੀਨੇ ਦਵਾ ਦੇ ਵਿੱਚ ਆਏ ਹੋਏ ਜੋਨੀ ਜੋਨੀ ਜਮਾਲੇ ਖੋਤਾ ਬਾਪ ਜੋ ਤਾਂਰ ਕੇ ਸਾਹਰੇ ਨੂੰ ਗੁੱਸਾ ਤੇ ਬੁੱਤੇ ਦੇ ਵਿੱਚ ਫਿਰੇ ਬਾਹਰ ਜਾਓ ਨਿਕਲਦੇ ਥਾਰੇ ਨੂੰ ਮੈਂ ਬੇਨਤੀ ਕਰਦਾ ਬਹਿ ਜਾਓ ਬਾਈ ਜੀ ਬੈਠੋ ਆਪਾਂ ਜੇ ਕੋਈ ਫੈਸਲਾ ਨਹੀਂ ਕਰਦੇ ਆਪਾਂ ਠੰਡਾ ਪਾਣੀ ਪੀਓ ਸਾਰੇ ਜਣੇ ਉਦੋਂ ਬਾਅਦ ਆਪਾਂ ਵੇਖਦੇ ਆਂ ਵੀ ਇਹ ਗੱਲਾਂ ਆਪਾਂ ਨੂੰ ਵੇਖ ਹੈਗੇ ਆ ਤਾਂ ਆਪਾਂ ਅੱਗੇ ਦਾ ਕੀ ਪ੍ਰੋਗਰਾਮ ਬਣਾਵਾਂਗੇ ਨਿਕਾ ਜਿਵੇਂ ਸਾਰੀ ਸੰਗਤ ਕੋਲੂਗੀ ਆਪਣਾ ਆਪਣਾ ਫਲਾ ਸਿਸਟਮ ਕੋਈ ਵੀ ਇਕੱਲਾ ਬੰਦਾ ਉੱਤੇ ਫੈਸਲਾ ਨਹੀਂ ਲਾਊਗਾ ਸਾਰੀ ਸੰਗਤ ਦਾ ਜੋ ਫੈਸਲਾ ਹੋਊਗਾ ਪਰਿਵਾਰ ਦਾ ਹੋਊਗਾ ਇਹ ਗੱਲ ਦੇ ਉੱਤੇ ਆਪਾਂ ਉਹ ਗੱਲ ਅੱਗੇ ਪਹੁੰਚਾ ਦੇਾਂਗੇ ਵੀ ਕੀ ਆਪਾਂ ਨੂੰ ਚਾਹੀਦਾ ਜੁਮਾ ਮਾੜੇ ਗੱਲ ਲੱਗਦੀ ਪਰ